ਵੀਡੀਓ ਬਣਾ ਪੇ ਗੋਲੀਆਂ ਮਾਰਦੇ ਪਿੰਡ ਆਣ ਕੇ। ਕਿਹੜੀ ਗੱਲ ਹੋਈ? ਤੂੰ ਸਰਪੰਚ ਸਰਪੰਚ ਕਿਹੜੀ ਗੱਲ ਹੋਈ? ਪਿੰਡ ਦੇ ਬੰਦੇ ਯਾਰ ਹੁਣ ਬਾਹਰ ਕੱਢੋ, ਹੁਣ
ਕੱਢੋ ਬਾਹਰ।
ਇੱਥੇ ਵਿੱਚ ਪੀਂਦੇ ਸੀਗੇ ਮੈਂ
ਬੱਤੀ ਲੱਗੀ ਨਾ ਨਾਲ ਉਹਦੇ, ਉਹਦੀ
ਉਹ ਸਰ
ਹੋਰ ਵੀ ਮੁੰਡੇ ਨੂੰ ਕਹਿ ਸਕਦਾ ਕੁਝ।
ਆ ਲਾ ਆ ਪੁਲਿਸ ਡੀਆਈਪੀ ਲੈ ਸਰ।
ਆ ਦਾਰੂ ਪਈ ਵਿੱਚ ਦੇਖ,
ਦਾਰੂ ਵੀ ਪਈ ਆ।
ਆ ਦਾਰੂ ਦੇ ਵਿੱਚ ਉਹ ਗੱਡੀ ਬਣਾ, ਵੀਡੀਓ ਬਣਾ ਦੀ। ਉਹ ਬੋਤਲ ਦੀ ਦਾਰੂ ਪਈ। ਓਏ ਚੁੱਪ, ਉਹ ਬਣਾ।
ਸ਼ਰਾਬ ਦੀ
ਮੇਰਾ ਨਾਮ ਭਾਜੀ ਗੁਰਜੋਤ ਸਿੰਘ ਜੀ।
ਕੀ ਗੱਲ ਕੀ ਹੋਈ ਹੈ ਜੀ ਅੱਜ?
ਗੱਲ ਹੋਈ ਭਾਜੀ, ਸ- ਅਹ ਸਰਪੰਚ ਸਾਹਿਬ ਦੇ ਘਰ ਕੋਈ ਆਇਆ ਸੀਗਾ ਬੰਦਾ, ਡਰਿੰਕ ਕਰਦੇ ਪਏ ਇੱਥੇ ਬਾਹਰ।
ਕੀ ਨਾਮ ਹੈ ਤੁਹਾਡੇ ਸਰਪੰਚ ਸਾਹਿਬ ਦਾ?
ਸਰਪੰਚ ਦਾ ਨਾਮ ਹੈਗਾ ਭੁਪਿੰਦਰ ਗਿੱਲ।
ਅੱਛਾ ਜੀ, ਕੀ ਗੱਲ ਹੋਈ ਸੀ ਹੁਣ ਦੱਸੋ।
ਸਰਪੰਚ ਸਾਹਿਬ ਆਏ ਆ ਤੇ ਉਹਨਾਂ ਦੇ ਨਾਲ ਬੰਦਾ ਬੈਠਾ ਸੀਗਾ ਬਾਹਰ, ਗੱਡੀ 'ਚ ਸ਼ਰਾਬ ਪੀਂਦੇ ਪਏ ਸੀਗੇ, ਬਾਹਰ ਖੜੇ ਹੋ ਕੇ ਨਾਲ ਫਾਇਰਿੰਗ ਕਰਨ ਦੇ ਸੀਗੇ ਤੇ ਸਾਨੂੰ ਰੋਕ ਕੇ ਉਹਨਾਂ ਨੇ ਸਾਡੇ ਤੇ ਫਾਇਰਿੰਗ ਕੀਤੀ ਤੇ ਜਾਨਲੇਵਾ ਹਮਲਾ ਕੀਤਾ ਜੀ।
ਕੀ ਗੱਲ, ਕਿਉਂ ਫਾਇਰਿੰਗ ਕੀਤੀ ਤੁਹਾਡੇ ਤੇ? ਕੋਈ ਨਾ ਕੋਈ ਤਾਂ
ਸ਼ਰਾਬ ਪੀਤੀ ਹੋਈ ਸੀਗੀ ਤੇ ਕਈ ਵਾਰ ਹੋ ਜਾਂਦਾ, ਤੁਹਾਨੂੰ ਪਤਾ ਸ਼ਰਾਬ ਪੀ।
ਜਿਹਦੇ ਵੱਲੋਂ ਫਾਇਰਿੰਗ ਕੀਤੀ ਗਈ ਉਹ ਕੌਣ ਸੀਗਾ?
ਪਤਾ ਨਹੀਂ, ਸਰਪੰਚ ਸਾਹਿਬ ਦੇ ਦੋਸਤ ਸੀਗੇ, ਕਹਿੰਦੇ ਕਿ ਮੈਂ ਐਸਐਸਪੀ ਹਾਂ।
ਸਰ, ਜਦੋਂ ਅ, ਸਰਪੰਚ ਸਾਹਿਬ ਕੋ ਜਦੋਂ ਜਦੋਂ ਨੇ ਗੋਲੀ ਚਲਾਈ ਹੈ, ਸਰਪੰਚ ਸਾਹਿਬ ਕਿੱਥੇ ਸੀ ਉਸ ਵੇਲੇ?
ਸਰਪੰਚ ਸਾਹਿਬ ਵੀ ਮੌਕੇ ਤੇ ਮੌਜੂਦ ਸੀਗੇ ਉਦੋਂ ਵੀ। ਸਰ ਪੂਰੀ ਆਕੜ ਦੇ ਵਿੱਚ ਬੈਠੇ ਸੀਗੇ, ਪੂਰੀ ਟੌਰ ਨਾਲ ਬੈਠੇ, ਜਿੱਦਾਂ ਉਹਨਾਂ ਨੂੰ ਕਾਨੂੰਨ ਦਾ ਕੋਈ ਵੀ ਡਰ ਨਹੀਂ ਹੁੰਦਾ, ਪੁਲਿਸ ਦਾ ਪੁਲਿਸ ਦੀ ਕਿਸੇ ਦੀ ਵੀ ਡਰ ਨਹੀਂ ਹੁੰਦਾ। ਬਿਲਕੁਲ ਟੌਰ ਨਾਲ ਬੈਠੇ ਸੀ, ਹੁਕਮ ਮਾਰਨ ਦੇ ਸੀ ਅੰਦਰ ਕਿ ਮੇਰੇ ਲਈ ਚਾਹ ਲੈ ਕੇ ਆਓ, ਆਹ ਕਰੋ। ਅੰਦਰ ਉਹਨਾਂ ਨੇ ਵੀ ਅੰਦਰ ਵੀ ਉਹਨਾਂ ਨੇ ਬਹੁਤ ਬਦਤਮੀਜ਼ੀ ਕੀਤੀ ਤੇ ਸ਼ਰਾਬ ਨਾਲ ਪੂਰੇ ਟੁੰਨ ਸੀਗੇ।
ਇਹ ਪਿੰਡ ਦੇ ਮੌਜੂਦਾ ਸਰਪੰਚ ਦੇ ਘਰੇ ਆਏ ਆ, ਉਹਨਾਂ ਦੇ ਘਰੇ ਬੰਦੇ ਆਏ, ਉਹਨਾਂ ਨੇ ਪਿੰਡ ਵਿੱਚ ਆ ਕੇ ਆਹ ਚੀਜ਼ ਕੀਤੀ ਆ
ਜੀ।
ਉਹ ਸਰਪੰਚ ਸਾਹਿਬ ਪਿੰਡ ਦੇ ਬੰਦਿਆਂ ਦੇ ਖਿਲਾਫ ਹੋਏ ਆ।
ਆਹ ਗੱਡੀ ਵੀ ਜਿਹੜੀ ਨਾ, ਆਹ ਗੱਡੀ ਆ ਜਿਹੜੀ ਆ ਸਾਡੇ ਘਰ ਦੇ ਮੋਹਰੇ ਲਾਈ ਗੱਡੀ, ਉੱਥੇ ਆ ਚੀਜ਼
ਰੋਜ਼ ਹੀ ਆ ਕੇ ਹਰਕਤ ਕਰਦਾ, ਗੱਡੀ ਘਮਾਉਂਦਾ।
ਪਿੰਡ ਦੇ ਮੋਹਤਬਾਰ ਬੰਦੇ ਸਰਪੰਚ ਦੇ ਹੁਣ ਆ ਪਿੰਡ ਵਿੱਚ ਆਉਣ ਦੇ ਕਰਕੇ
ਤੁਸੀਂ ਆਪਣੀਆਂ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਇਆ ਜੀ।
ਵੀ ਮੁਜਰਮ ਨੂੰ ਬਿਲਕੁਲ ਵੀ ਡਰ ਨਹੀਂ ਸੀਗਾ ਤੇ ਇੱਕਦਮ ਨਿਡਰ ਹੋ ਕੇ ਬੈਠਾ ਹੋਇਆ ਸੀਗਾ, ਜਿੱਦਾਂ ਮਤਲਬ ਟੌਰ ਨਾਲ ਬੈਠਾ ਹੁੰਦਾ, ਵਿਆਹ ਤੇ ਆਇਆ ਹੁੰਦਾ ਜਿੱਦਾਂ।
ਅੱਛਾ, ਇੱਦਾਂ ਬੈਠਾ ਹੀ ਉਹਨਾਂ ਦੇ
ਬਿਲਕੁਲ ਬਿਲਕੁਲ ਡਰ ਨਹੀਂ।
ਨਹੀਂ, ਕੋਈ ਗੱਲਬਾਤ ਨਹੀਂ, ਤੁਹਾਡੀ ਗੱਡੀ ਰੋਕ ਕੇ ਸਿੱਧਾ ਤੁਹਾਨੂੰ ਇਹ ਹਵਾਈ ਫਾਇਰ ਕਰ ਹਵਾਈ ਫਾਇਰ ਕੀਤੀ ਜਾਂ ਸਿੱਧੇ ਫਾਇਰ ਕੀਤੇ?
ਸਿੱਧੇ ਗੱਡੀ ਰੋਕ। ਹਵਾਈ ਫਾਇਰ, ਦੋ ਹਵਾਈ ਫਾਇਰ ਕੀਤੇ ਤੇ ਦੋ ਦੋ ਸਾਡੇ ਤੇ ਮਤਲਬ ਕਰ ਦਿੱਤੇ, ਅਸੀਂ ਮਸੀਂ ਬਚੇ ਹਾਂ ਜੀ।
ਅੱਛਾ, ਕਿਸੇ ਕੋਈ ਜਾਨੀ ਨੁਕਸਾਨ ਤੇ ਕਿਸੇ ਨੂੰ ਨਹੀਂ ਹਨਾ?
ਨਹੀਂ ਸਰ, ਜਾਨੀ ਨੁਕਸਾਨ ਹੋਇਆ।
ਕਿ ਡਰਿੰਕ ਵਗੈਰਾ ਕੀਤੀ ਵੀ ਸੀ ਉਹ?
ਹਾਂਜੀ, ਬਿਲਕੁਲ ਸਰ, ਬੋਤਲਾਂ ਵਿੱਚ ਪਈਆਂ ਆ।
ਆ ਬੋਤਲ ਤਾਂ
ਸਾਡਾ ਪਲਾਟ ਆ ਜਿੱਥੇ ਉਹਨਾਂ ਨੇ ਫਾਇਰ ਕੀਤੇ ਆ, ਮੁੰਡੇ ਇੱਥੇ ਖੜੇ ਸੀਗੇ।
ਉਹਦੇ ਦਾਰੂ।
ਕਿੰਨੇ ਫਾਇਰ ਹੋਏ ਘੱਟੋ ਘੱਟ?
ਚਾਰ ਹੋਏ।
ਅੱਛਾ, ਦੋ ਤੁਹਾਡੇ ਕੋਲ ਬਰਾਮਦ ਖੋਲ ਹੋਏ ਨਾ?
ਹਾਂਜੀ ਹਾਂਜੀ।
ਇਹ ਉਹਨਾਂ ਦੇ ਗੈਸਟ
ਸਰਪੰਚ ਅੱਗੇ ਪਿੰਡ ਵਿੱਚ ਜਿੱਦਾਂ ਕੰਮ ਕਰਾਉਂਦੇ ਆ, ਬਾਹਰਲੇ ਬੰਦੇ ਨੂੰ ਆ ਕੇ ਫਾਇਰ ਕਰਾਉਂਦੇ, ਉਹਦੀ ਗਲਤੀ ਆ।
ਇਹ ਸਰਪੰਚ ਕਾ ਰਿਸ਼ਤੇਦਾਰ ਆ ਜਾਂ ਯਾਰ ਦੋਸਤ ਆ? ਕੀ
ਇਹ ਉਹਨਾਂ ਨੂੰ ਪਤਾ ਹੋਊ ਜੀ, ਹੁਣ ਉਹਨਾਂ ਦੇ ਘਰੇ ਆਏ।
ਭਾਜੀ, ਅੱਜ ਹੀ ਆਇਆ ਕਿ ਅੱਗੇ ਵੀ ਕਦੀ ਆਂਦਾ ਰਿਹਾ ਸੀ ਇਹ?
ਇਹ ਆਇਆ ਜੀ ਪਹਿਲੀ ਵਾਰੀ, ਬਾਅਦ ਚ ਵੀ ਆਇਆ, ਪਹਿਲੇ ਵੀ ਆਇਆ।
ਅੱਛਾ, ਪਹਿਲੇ ਵੀ ਆਇਆ।
ਨਾਮ ਕੀ ਸਰਪੰਚ ਦਾ ਜੀ? ਭੁਪਿੰਦਰ ਗਿੱਲ।
ਭੁਪਿੰਦਰ ਗਿੱਲ।
ਭੁਪਿੰਦਰ ਗਿੱਲ, ਉਹ ਵੀ ਇੱਥੇ ਰਹਿੰਦੇ ਆ?
ਆਹ ਘਰ ਉਹਨਾਂ ਦਾ ਹੀ ਆ ਜਿਹਨਾਂ ਦੇ
ਉਹਨਾਂ ਦੇ ਘਰੇ ਵਾੜਿਆ ਸੀ ਉਹਨੂੰ?
ਸਰਪੰਚ ਉਹਨੂੰ ਪੂਰੀ ਸ਼ਹਿ ਦੇ ਦਿੰਦਿਆ ਸੀਗਾ ਕਿ ਬਿਲਕੁਲ।
ਹੂੰ ਹੂੰ।
ਉਹਨਾਂ ਦੇ ਘਰੇ ਬੈਠ ਕੇ ਡਰਿੰਕ ਕੀਤੀ ਉੱਥੇ, ਸਾਰੇ ਨਾਲ ਦੇ ਸਰਪੰਚ ਵੀ ਇੱਥੇ ਕਰਨ ਦੇ ਡਰਿੰਕ, ਭਰਾ ਉਹਨਾਂ ਦੇ ਸਰਪੰਚ ਡਰਿੰਕ ਕਰਦੇ।
ਫਿਰ ਇੱਥੇ ਡਰਿੰਕ ਕੀਤੀ ਉਹਨਾਂ ਨੇ। ਜਦੋਂ ਵਾਰਦਾਤ ਹੋਈ ਇੱਥੇ ਵੀ ਡਰਿੰਕ ਕਰਨ ਦੇ ਸੀ। ਜਦੋਂ ਉਹਨਾਂ ਨੇ ਗੋਲੀਆਂ ਚਲਾਈਆਂ ਉਦੋਂ ਵੀ ਉਹਨਾਂ ਦੇ ਹੱਥ 'ਚ ਪੈਗ ਫੜਿਆ ਸੀਗਾ।